ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਨਵੇਂ ਹੋਰ ਡਿਜ਼ਾਈਨ ਲੈ ਕੇ ਆਈ ਹਾਂ। ਇਹ ਜਿਹੜੇ ਕਸਟਮਰਾਂ ਨੇ ਆਪਾਂ ਤੋਂ ਰੈਡੀ ਕਰਵਾਏ ਹੋਏ ਨੇ ਤੇ ਆਪਣੇ ਬੁਟੀਕ ਤੇ ਇਹ ਵਰਕ ਰੈਡੀ ਹੁੰਦਾ ਗਾ ਜੀ। ਤੇ ਅਲੱਗ-ਅਲੱਗ ਡਿਮਾਂਡ ਤੇ ਆਪਾਂ ਵਰਕ ਰੈਡੀ ਕਰਕੇ ਦਿੰਦੇ ਹਾਂ। ਤੁਸੀਂ ਵੀ ਜੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਸਾਰੇ ਸੂਟਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਵਧੀਆ ਲੱਗਦਾ ਗਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣਗੇ। ਤੇ ਜਿਹੜੀ ਆਪਣੀ ਪੇਮੈਂਟ ਹੁੰਦੀ ਹੈ ਜੀ, ਉਹ ਔਨਲਾਈਨ ਹੀ ਹੁੰਦੀ ਹੈ, ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈ। ਤੇ ਤੁਸੀਂ ਪਹਿਲਾਂ ਪੇਮੈਂਟ ਬੁੱਕ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਵੀ ਸੂਟ ਤੇ ਕੋਈ ਡਿਜ਼ਾਈਨ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਵਾਲਾ ਦੇਖ ਰਹੇ ਹੋ ਤੁਸੀਂ, ਇਹ ਕਟਿੰਗ ਵਰਕ ਦੀ ਕਟਿੰਗ ਨਹੀਂ ਕੀਤੀ ਹੋਈ, ਚਾਕਾਂ ਤੇ ਵਰਕ ਆਵੇਗਾ ਜੀ ਤੇ ਬਾਹਾਂ ਤੇ ਵਰਕ ਆ। ਬਹੁਤ ਸੋਹਣੀ ਪਿਆਰੀ ਆਈਟਮ ਬਣ ਕੇ ਤਿਆਰ ਹੋਈ ਆ। ਇਹ ਘੇਰਾ ਵਰਕ ਹੈ ਜੀ, ਇਹ ਹੈਂਡ ਵਰਕ ਦਾ ਡਿਜ਼ਾਈਨ ਸੀ ਤੇ ਇਹਨੂੰ ਆਪਾਂ ਮਸ਼ੀਨੀ ਕਢਾਈ ਦੇ ਵਿੱਚ ਐਡ ਕੀਤਾ ਗਾ ਜੀ। ਤੇ ਕਸਟਮਰ ਨੇ ਬਹੁਤ ਸੋਹਣਾ ਰੈਡੀ ਕਰਵਾਇਆ ਗਾ। ਲਾਈਟ ਕਲਰ ਤੇ ਆਪਾਂ ਡਾਰਕ ਕਲਰ ਪਾਏ ਆ ਇਹਦੇ ਵਿੱਚ। ਤੇ ਇਹ ਹੈਵੀ ਵਰਕ ਆਵੇਗਾ ਜੀ ਤੇ ਕਲੀਆਂ ਦੇ ਟਾਈਪ ਵਰਕ ਆ ਜੀ ਇਹ, ਕਾਰਨਰ ਤੇ ਫਲਾਵਰ ਤੇ ਹੈਵੀ ਬਾਜੂ ਆ ਜਾਣੀਆਂ। ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ।